ਸਵਾਲ ਕੀਤਾ ਜਾਂਦਾ ਹੈ ਕਿ ਰਿਧੀਆਂ ਸਿੱਧੀਆਂ ਜਿਹੜੀਆਂ ਨਿਧੀਆਂ ਇਹ ਬੰਦੇ ਕੋਲ ਆਉਂਦੀਆਂ ਨੇ, ਇਹ ਸਿੱਖੀ ਚ ਪ੍ਰਵਾਨ ਨੇ ਰਿਧੀਆਂ ਸਿੱਧੀਆਂ ਨਿਧੀਆਂ ਆਉਣੀਆਂ? ਬਿਲਕੁਲ ਇਹਨੂੰ ਸਮਝ ਲੈਣਾ ਚਾਹੀਦਾ ਹੈ। ਜਦੋਂ ਵੀ ਕੋਈ ਪਰਮੇਸ਼ਰ ਦੇ ਵੀ ਰਾਹ ਤੇ ਤੁਰਦਾ ਏ ਤੇ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਇਹ ਰਿਧੀਆਂ ਸਿੱਧੀਆਂ ਨਿਧੀਆਂ ਆਉਂਦੀਆਂ ਨੇ। ਪਰ ਸਿੱਖੀ ਵਿੱਚ ਮਹਾਰਾਜ ਦੇ ਰਸਤੇ ਵਿੱਚ ਤੇ ਦੂਸਰੇ ਰਸਤੇ ਵਿੱਚ ਇਹੀ ਫਰਕ ਹੈ। ਦੁਨੀਆ ਚਾਹੁੰਦੀ ਹੈ ਕਿ ਜੋ ਮੈਂ ਮੂੰਹ ਤੋਂ ਕਵਾਂ ਉਹ ਹੋ ਜਾਵੇ, ਮੇਰੀ ਸ਼ੋਹਰਤ ਹੋਵੇ, ਮੇਰੇ ਕੋਲ ਖਜ਼ਾਨੇ ਹੋਣ। ਸਿੱਖ ਦਾ ਬਿਲਕੁਲ ਨਿਸ਼ਾਨਾ ਨਹੀਂ। ਸਾਡਾ ਨਿਸ਼ਾਨਾ ਮਹਾਰਾਜ ਨੇ ਦੱਸਿਆ ਪਰਮਾਤਮਾ ਦੀ ਖੁਸ਼ੀ ਲੈਣੀ। ਬੰਦਾ ਉਦੋਂ ਭਟਕਦਾ ਏ ਜਦੋਂ ਲੋਕਾਂ ਦੀ ਖੁਸ਼ੀ ਲੈਣ ਲਈ ਇਹ ਚੀਜ਼ ਦੀ ਵਰਤੋਂ ਕਰਕੇ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦਾ ਹੈ, ਉਹਦੇ ਬਦਲੇ ਪੈਸਾ ਆਉਂਦਾ ਹੈ, ਸ਼ੋਹਰਤ ਆਉਂਦੀ ਏ। ਮਹਾਰਾਜ ਇਹਨੂੰ ਕਹਿੰਦੇ ਰਿੱਧ ਸਿੱਧ ਅਵਰਾ ਸਾਧ। ਤੇ ਫਿਰ ਸਿੱਖੀ ਦਾ ਰਸਤਾ ਕੀ ਹੋਇਆ? ਉਹ ਵੇ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ। ਉਹਦੀ ਰਜ਼ਾ ਵਿੱਚ ਤੁਰਿਆਂ, ਬੰਦਗੀ ਕੀਤਿਆਂ ਜੋ ਵੀ ਉਹ ਦੇਵੇ, ਅਮੀਰ ਬਣਾ ਦੇ, ਗਰੀਬ ਬਣਾ ਦੇ, ਜੋ ਭੀਖ ਮੰਗਾਵੇ ਤਾਂ ਕਿਆ ਘਟ ਜਾਈ, ਜੋ ਰਾਜ ਦੇ ਤਾਂ ਕਵਣ ਵਡਾਈ। ਭਗਤ ਨਾਮਦੇਵ ਦਾ ਸ਼ਬਦ ਏ ਵੀ ਤੁਸੀਂ ਰਾਜਾ ਬਣਾ ਦਿਓ ਤਾਂ ਵੀ ਪ੍ਰਵਾਨ ਏ, ਭੀਖ ਮੰਗਣ ਵਾਲਾ ਭਾਵ ਗਰੀਬੀ ਦੇ ਦਿਓ ਤਾਂ ਵੀ ਪ੍ਰਵਾਨ ਏ। ਸੋ ਇੱਥੇ ਰਿਧੀਆਂ ਸਿੱਧੀਆਂ ਦੇ ਸਵਾਦ ਵਿੱਚ ਨਹੀਂ ਸਿੱਖ ਪੈਂਦਾ, ਇਹਨੂੰ ਸਵਾਦ ਹੁੰਦਾ ਹੈ ਪ੍ਰਮਾਤਮਾ ਦੀ ਰਜ਼ਾ ਵਿੱਚ ਰਾਜੀ ਰਹਿਣ ਕੇ। ਇੰਨੀਆਂ ਤਾਕਤਾਂ ਗੁਰਸਿੱਖਾਂ ਕੋਲ ਹੁੰਦੀਆਂ, ਉਹ ਵਿਖਾਉਂਦੇ ਨਹੀਂ ਕਿਉਂਕਿ ਪ੍ਰਮਾਤਮਾ ਦਾ ਹੁਕਮ ਨਹੀਂ। ਉਹ ਕਹਿੰਦੇ ਸ਼ਹੀਦ ਹੋ ਜਾ ਪਰ ਕੋਈ ਤਾਕਤ ਨਹੀਂ ਦਿਖਾਣੀ, ਇਹਦੇ ਨਾਲ ਲੋਕਾਂ ਦੀ ਵਾਹ ਵਾਹ ਮਿਲਣੀ। ਜਦੋਂ ਉਹਦੀ ਰਜ਼ਾ ਵਿੱਚ ਤੁਰਿਆ, ਜਦੋਂ ਜਿੰਨੇ ਲੋਕਾਂ ਦਾ ਉਹਨੇ ਭਲਾ ਕਰਵਾਉਣਾ ਹੈ, ਉਦੋਂ ਆਪਣੇ ਪਿਆਰਿਆਂ ਦੀ ਜ਼ੁਬਾਨ ਤੇ ਬੈਠ ਕੇ, ਹੱਥਾਂ 'ਚ ਬੈਠ ਕੇ ਉਹਦੇ ਕੋਲੋਂ ਜੋ ਚਾਹਵੇ ਉਹ ਕਰਵਾ ਸਕਦਾ ਹੈ। ਪਰ ਕਹਿੰਦਾ ਉਹਦੇ ਹੁਕਮ ਵਿੱਚ ਹੋਇਆ, ਉਹਦੀ ਆਪਣੀ ਕੋਈ ਪਕੜ ਨਹੀਂ। ਸੋ ਆਪਾਂ ਰਿਧੀਆਂ ਸਿੱਧੀਆਂ ਮਗਰ ਨਹੀਂ, ਅਸੀਂ ਪੈਣਾ ਪਰਮਾਤਮਾ ਤੇ ਗੁਰੂ ਦੀ ਖੁਸ਼ੀ ਦੇ ਵਾਸਤੇ। ਤੁਹਾਡੀ ਜ਼ੁਬਾਨ ਤੋਂ ਨਿਕਲਿਆ ਹਰ ਬਚਨ ਵੈਸੇ ਹੀ ਰਿਧੀਆਂ ਸਿੱਧੀਆਂ ਨਿਧੀਆਂ ਬਣ ਜਾਏਗਾ। ਕਹਿੰਦੇ ਨਾ ਮਹਾਰਾਜ ਵੀ ਜਿਹੜਾ ਨਾਮ ਜਪਦਾ ਉਹਦੇ ਚੀਜ਼ਾਂ ਪਿੱਛੇ ਪਿੱਛੇ ਤੁਰੀਆਂ ਫਿਰਦੀਆਂ ਨੇ, ਪਿੱਛੇ ਕੋਈ ਆਉਂਦੀ ਹੈ ਨਾ ਆਈ ਜਾਵੇ, ਅਸੀਂ ਇਹਨੂੰ ਅੱਗੇ ਨਹੀਂ, ਸਾਡੇ ਅੱਗੇ ਧੰਨ ਗੁਰੂ ਨਾਨਕ ਸਾਹਿਬ, ਉਹਨਾਂ ਦਾ ਨਾਮ ਤੇ ਵਾਹਿਗੁਰੂ ਜੀ ਦੀ ਰਜ਼ਾ ਹੋਣੀ ਚਾਹੀਦੀ। ਜੇਕਰ ਕੋਈ ਤੁਹਾਡੇ ਸਵਾਲ ਹੋਣ ਤੇ ਸਾਨੂੰ ਜ਼ਰੂਰ ਥੱਲੇ ਲਿਖ ਕੇ ਭੇਜਣਾ ਤਾਂ ਕਿ ਉਹਨਾਂ ਤੇ ਅਸੀਂ ਵਿਚਾਰ ਕਰ ਸਕੀਏ।